ਹਾਂਜੀ ਦੋਸਤੋ, ਅੱਗੇ ਆਪਣੇ ਕੋਲੇ ਆਹ Tractor ਹੈ ਜੀ, ਫਾਰਮ ਟਰੈਕ 6060 ਮਾਡਲ ਹੈ ਜੀ ਇਹ 2012, ਟੌਪ ਮਾਡਲ ਹੈ, ਕਾਪੀ 13 ਦੀ ਹੈ, 12 13 ਸ਼ਾਇਦ, 3 ਸਪੀਡ ਹੈ। ਜਿਵੇਂ ਬਾਈਆਂ ਨੇ ਆਪਾਂ ਨੂੰ ਡਿਟੇਲ ਭੇਜੀ, ਆਪਾਂ ਉਵੇਂ ਤੁਹਾਨੂੰ ਦੱਸ ਰਹੇ ਹਾਂ ਜੀ। ਤੇ ਡਿਮਾਂਡ ਇਹਨਾਂ ਨੇ ਉੱਪਰ ਇਸ Tractor ਦੀ ਕੀਤੀ ਹੈ ਜੀ 3,75,000 ਰੁਪਈਆ। 12 ਮਾਡਲ ਆ ਕਹਿੰਦੇ, ਟੌਪ ਮਾਡਲ ਹੈ, 3 ਸਪੀਡ ਹੈ। Tractor ਫੋਟੋ 'ਚ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ, ਟਾਇਰ ਨਵੇਂ ਆ ਚਾਰੇ, ਨੰਬਰ ਉੱਪਰ ਚੱਲ ਰਿਹਾ ਬਾਈ ਦਾ। ਤੇ ਬਾਕੀ ਦੀ ਜਾਣਕਾਰੀ ਤੁਸੀਂ ਇਹਨਾਂ ਤੋਂ ਅੱਗੇ ਇਹਨਾਂ ਨਾਲ ਕੰਟੈਕਟ ਕਰਕੇ ਲੈ ਸਕਦੇ ਹੋ। Tractor ਬਹੁਤ ਸੋਹਣਾ ਜੀ। ਆ ਦੇਖੋ, ਬੋਡੀ ਲਾਈਨ ਦਾ ਬਹੁਤ ਸਾਫ਼ ਪਿਆ ਹੈਗਾ। ਫਾਰਮ ਟਰੈਕ 6060 ਵਾਲਾ, ਸਾਰੀਆਂ ਫੋਟੋਆਂ ਲਿਫਟ ਗੇਅਰ ਪੰਪ ਦੀਆਂ ਜੋ ਵੀ ਉਹਨਾਂ ਨੇ, ਟਾਇਰਾਂ ਦੀਆਂ ਫੋਟੋਆਂ ਆ ਦੇਖੋ ਜੀ, BKT ਦੇ ਟਾਇਰ ਹੈਗੇ। ਤੇ ਬਾਕੀ ਦੀ ਜਾਣਕਾਰੀ ਤੁਸੀਂ ਇਹਨਾਂ ਤੋਂ ਅੱਗੇ ਕੰਟੈਕਟ ਕਰਕੇ ਲੈ ਸਕਦੇ ਹੋ ਜੀ। ਨੰਬਰ ਉੱਪਰ ਚੱਲ ਰਿਹਾ ਇਹਨਾਂ ਦਾ। 3 ਸਪੀਡ 12 ਮਾਡਲ ਫਾਰਮ ਟਰੈਕ 6060 ਵਾਲਾ ਜੀ। ਤੇ ਅੱਗੇ ਇਹਨਾਂ ਕੋਲੇ ਆ ਗਿਆ ਜੀ, ਅੱਗੇ ਆ ਗਿਆ ਜੀ ਐਸ਼ਰ 485। ਇਹ ਹੈਗਾ ਜੀ 2014 ਮਾਡਲ ਹੈ, ਟੌਪ ਮਾਡਲ ਹੈ, ਪਾਵਰ ਹੈ, ਟਾਇਰ ਚਾਰੇ ਨਵੇਂ ਹੈ। Tractor ਗੁੱਡ ਕੰਡੀਸ਼ਨ ਦਾ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਜੀ। ਤਲਵੰਡੀ ਸਾਬੋ ਮੰਡੀ ਦੀਆਂ ਫੋਟੋਆਂ, ਇਹ ਮੰਡੀ ਵੀ ਬਾਈ ਉੱਥੇ ਲਾਉਂਦੇ ਹੈਗੇ। ਟਾਇਰ ਟੂਰ ਇਹਨਾਂ ਨੇ ਬਾਈਆਂ ਨੇ ਜਿਵੇਂ ਦੱਸਿਆ ਜੀ, ਤੁਸੀਂ ਆ ਦੇਖ ਲਓ, ਬਿਲਕੁਲ ਨਵੇਂ ਟਾਇਰ ਆ ਚਾਰੇ। 2014 ਮਾਡਲ 485 ਟੌਪ ਮਾਡਲ। ਬਾਕੀ ਦੀ ਜਾਣਕਾਰੀ ਤੁਸੀਂ ਇਹਨਾਂ ਤੋਂ ਉੱਪਰ ਜੀ ਨੰਬਰ ਚੱਲ ਰਿਹਾ, ਲੈ ਸਕਦੇ ਹੋ। ਅੱਗੇ ਆ ਗਿਆ ਇਹਨਾਂ ਕੋਲੇ ਜੀ, ਅੱਗੇ ਆ ਗਿਆ ਜੀ ਬਾਈਆਂ ਕੋਲੇ ਸੋਨਾਲੀਕਾ 745 ਆ, ਗੋਲ ਜੀ ਸ਼ੋ ਵਾਲਾ ਜੀ। ਤੇ ਮਾਡਲ ਇਹ 2012 ਹੈ। ਇਹ ਵੀ ਬਾਈ ਕਹਿੰਦਾ ਟੌਪ ਮਾਡਲ ਹੈ। ਟਾਇਰ 95 ਪੈਸੇ ਆ ਨਾਲ ਦੇ ਕਹਿੰਦਾ ਵੀ। ਫੋਟੋਆਂ ਤੁਸੀਂ ਦੇਖ ਸਕਦੇ ਹੋਗੇ, ਵੀਡੀਓ ਤੁਸੀਂ ਦੇਖ ਸਕਦੇ ਹੋ। ਗੁੱਡ ਕੰਡੀਸ਼ਨ ਪਈ ਹੈ, ਟਾਇਰਾਂ ਦੀ ਕੰਡੀਸ਼ਨ ਚੰਗੀ ਹੈ, ਬਾਡੀ ਲਾਈਨ ਦਾ ਚੰਗਾ ਹੈ। ਨੰਬਰ ਉੱਪਰ ਚੱਲ ਰਿਹਾ ਹੈ। ਟਾਇਰ ਦੇਖੋ ਜੀ ਅਗਲੇ ਬਿਲਕੁਲ ਨਵੇਂ ਗੁੱਡੀਅਰ ਦੇ ਹੈਗੇ। ਬਾਕੀ ਦੀ ਜਾਣਕਾਰੀ ਤੁਸੀਂ ਇਹਨਾਂ ਤੋਂ ਫੋਨ ਰਾਹੀਂ ਲੈ ਸਕਦੇ ਹੋ। ਰੇਟ ਬਾਰੇ ਵੀ ਤੁਸੀਂ ਇਹਨਾਂ ਤੋਂ ਫੋਨ ਤੇ ਸਾਰੀ ਜਾਣਕਾਰੀ ਲੈ ਸਕਦੇ ਹੋ। ਸੇਵਕ ਬਾਈ ਦਾ ਨਾਂ, ਭੁੱਖਿਆਂ ਵਾਲੀ ਵੀ ਕਹਿੰਦੇ, ਭਗਵਾਨਗੜ੍ਹ ਪਿੰਡ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ, ਤਲਵੰਡੀ ਸਾਬੋ ਕੋਲੇ। ਟਾਇਰ ਦੇਖੋ ਜੀ ਬਿਲਕੁਲ ਓਕੇ, 14 9 28 ਦੇ। ਗੁੱਡੀਆਂ ਗੱਡੀਆਂ ਦੇਖੋ ਜੀ, ਬਾਈਆਂ ਨੇ ਜਮਾ ਕਲੋਜ਼ ਕਰ ਕਰ ਫੋਟੋਆਂ ਪਾਈਆਂ ਇਹਨਾਂ ਦੀਆਂ। ਬੈਕ ਸਾਈਡ ਤੋਂ ਦੇਖ ਸਕਦੇ ਹੋ, Tractor ਬਹੁਤ ਸਾਫ਼ ਪਿਆ ਹੈ ਤੇ ਨੰਬਰ ਇਹਨਾਂ ਦਾ ਉੱਪਰ ਚੱਲ ਰਿਹਾ ਜੀ। ਅਗਲੀ ਜਾਣਕਾਰੀ ਤੁਸੀਂ ਇਹਨਾਂ ਤੋਂ ਸਿੱਧੀ ਕੰਟੈਕਟ ਕਰਕੇ ਲੈ ਸਕਦੇ ਹੋ। ਹੋਰ ਵੀ ਇਹਨਾਂ ਕੋਲ Tractor, ਆਪਾਂ ਆਜੋ ਜੀ ਅੱਗੇ, ਹੋਰ ਵੀ ਇਹਨਾਂ ਦੇ ਤੁਹਾਨੂੰ ਦਿਖਾਉਣਾ ਜਿਹੜੇ Tractor ਹੈ ਜੀ।
ਅੱਗੇ ਆ ਗਿਆ ਜੀ Sawraj 855 Tractor ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ। ਟਾਇਰਾਂ ਟੂਰਾਂ ਦੀ ਕੰਡੀਸ਼ਨ ਬਹੁਤ ਚੰਗੀ ਹੈ। 80 ਪੈਸੇ ਟਾਇਰ ਦੱਸਦੇ ਬਾਈ ਜੀ, ਕਹਿੰਦਾ ਨਾਲ ਦੇ ਹੈ। ਮਾਡਲ ਹੈ ਜੀ ਇਹ 2020, HR 24 ਹੈ ਜੀ, ਹਰਿਆਣਾ ਨੰਬਰ, ਸਿਰਸਾ ਨੰਬਰ ਹੈ ਇਹ। ਪੰਜਾਬ 'ਚ ਵੀ ਨਾਮ ਹੋ ਜੂਗਾ ਕਿਉਂ 20 ਮਾਡਲ ਉਚਲਾ। ਤੇ Tractor ਦੇਖੋ ਜੀ, ਬੋਡੀ ਲਾਈਨ ਦਾ ਬਹੁਤ ਸੋਹਣਾ ਪਿਆ, ਸਾਫ਼। 80 ਪੈਸੇ ਟਾਇਰ ਬਾਈ ਜੀ ਕਹਿੰਦਾ ਨਾਲ ਦੀ ਹੈ। Sawraj 855 2020 ਮਾਡਲ, HR 24, ਸਰਸੇ ਦਾ ਨੰਬਰ ਹੈ ਜੀ। ਪੰਜਾਬ 'ਚ ਨਾ ਹੋ ਜੂ, NOC ਮਿਲ ਜੂਗੀ। ਬਾਈਆਂ ਨੇ ਫੋਟੋਆਂ ਸਾਰੀਆਂ ਇੰਜਨ ਉਂਜਨ ਦੀਆਂ ਸ਼ੋਅ ਚੱਕ ਕੇ ਪਾਈ ਆ। ਦੇਖੋ ਜੀ, ਬਿਲਕੁਲ ਅੰਦਰੋਂ ਬਾਹਰੋਂ ਕਿਤੋਂ ਵੀ ਰੰਗ ਆਇਆ ਨਹੀਂ ਜਮਾ, ਕਿਉਂ 20 ਮਾਡਲ ਆ, ਤੁਸੀਂ ਆਪ ਹੀ ਦੇਖ ਸਕਦੇ ਹੋ। ਹਜੇ ਤਾਂ ਚੰਗੀ ਕੰਡੀਸ਼ਨ 'ਚ ਹੀ ਪਿਆ ਆਟੋਮੈਟਿਕਲੀ। ਨੰਬਰ ਇਹਨਾਂ ਦਾ ਉੱਪਰ ਚੱਲ ਰਿਹਾ ਜੀ, ਕੰਟੈਕਟ ਕਰਕੇ ਤੁਸੀਂ ਅਗਲੀ ਜਾਣਕਾਰੀ ਸਾਰੀ ਇਹਨਾਂ ਤੋਂ ਲੈ ਸਕਦੇ ਹੋ। ਹੋਰ ਵੀ ਇਹਨਾਂ ਕੋਲ Tractor ਬਹੁਤ ਆਉਂਦੇ ਆ। ਤਲਵੰਡੀ ਸਾਬੋ ਮੰਡੀ ਦੇ ਵਿੱਚ ਹਰ ਬੁੱਧਵਾਰ ਨੂੰ ਮੰਡੀ ਲਾਉਂਦੇ ਆ ਜੀ ਇਹ। ਤੇ ਬਾਈਆਂ ਕੋਲੇ Tractor, ਟਰਾਲੀਆਂ, ਤਕਰੀਬਨ ਸਾਰਾ ਕੁਛ ਆ। ਦੇਖੋ ਜੀ, ਬਹੁਤ ਸੋਹਣਾ ਮੰਡੀ ਦੀਆਂ ਵੀਡੀਓ ਆ ਇਹਨਾਂ ਦੀਆਂ। ਆਪਦੀ ਪਲਾਟ ਉੱਥੇ ਸ਼ਾਇਦ 18 19 ਨੰਬਰ ਇਹਨਾਂ ਦਾ ਜੀ, ਜੱਜਮੈਂਟ ਲਈ ਕਨਫਰਮ ਨਹੀਂ, ਨੰਬਰ ਉੱਪਰ ਆ, ਤੁਸੀਂ ਪੁੱਛ ਸਕਦੇ ਹੋ ਅੱਗੇ। ਤੇ ਹੋਰ ਵੀ Tractor ਇਹਨਾਂ ਕੋਲੇ ਆਉਂਦੇ ਹੈਗੇ ਮੰਡੀ 'ਚ, ਕਿਸੇ ਨੇ ਵੇਚਣਾ, ਖਰੀਦਣਾ, ਸਭ ਕੁਝ ਇਹਨਾਂ ਤੋਂ ਤੁਸੀਂ ਫੋਨ 'ਤੇ ਜਾਣਕਾਰੀ ਲੈ ਸਕਦੇ ਹੋ। ਜੋ ਵੀ ਅੱਜ ਇਹਨਾਂ ਨੇ ਆਪਾਂ ਨੂੰ ਵੀਡੀਓ ਭੇਜੀ, ਆਪਾਂ ਪਾਤੀਆਂ, ਉੱਪਰ ਨੰਬਰ ਚੱਲ ਰਿਹਾ ਜੀ, ਕੰਟੈਕਟ ਕਰਕੇ ਅੱਗੇ ਜਾਣਕਾਰੀ।